ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਲਓ ਜੀ, ਅੱਜ ਆਪਾਂ ਆਪਣੇ ਕਰੋਡਾ ਦਾ ਸਟੈਪ ਟੈਸਟ ਕਰਨ ਆਏ ਆ ਕਿ ਇਹਦੀ ਬੇਲ ਪੜਦੀ ਹੈ ਤੇ ਵੀ ਦੇਖਦੇ ਆ ਕਿੰਨਾ ਝਾੜ ਆ ਰਿਹਾ, ਕਿ ਕਿਉਂਕਿ ਲੇਟ ਲਾਇਆ ਸੀ ਤਾਂ ਕਰਕੇ ਹੈਗਾ ਥੋੜਾ ਜਿਹਾ ਸੀਡ ਰੱਖ ਲਾਂਗੇ, ਬਾਕੀ ਤਾਂ ਸਾਰਾ ਸੇਲ ਹੀ ਕਰ ਦੇਣਾ ਆਪਾਂ। ਇਹ ਰਾਸ਼ਨ 'ਚ ਵਧੀਆ ਵਿਕ ਜੂ ਜੇ। ਗਿਣਤੀ ਗੁਣਤੀ 'ਚ ਦਾਣੇ ਤਾਂ ਵਧੀਆ ਚੱਕੇ ਆ, ਸਾਈਜ਼ ਵੀ ਸੋਹਣਾ ਬਣਿਆ ਹੋਇਆ ਤੇ ਕਿਉਂਕਿ ਇਹ ਨਵੰਬਰ 'ਚ ਲੱਗਿਆ ਸੀ। ਆਹ ਦੇਖੋ,
इधर का कर भी लगा ਉਹ।
ਊਂ ਤਾਂ ਜੇ ਪਾਣੀ ਲਾ ਦਈਏ ਤਾਂ ਹੋਰ ਵੱਡਾ ਹੋ ਜੂਗਾ ਨਾ। ਪਾਣੀ ਮੰਗਦਾ ਊਂ ਜੇ ਲਾ ਦਈਏ।
ਲਗਾ ਲਗਾ ਸਾਈਜ਼ੋ ਕਦੋਂ ਤੋਂ ਛੋਟੇ ਜਿਹੇ ਗੋਲੀ ਕਦੋਂ ਤੋਂ ਛੇ।
ਹਾਂ, ਉਹੀ ਕਹਿੰਦਾ, ਆ ਦੇ ਤੇਰੇ ਥੱਲੇ। ਹਾਂ,
ਇਹ ਡੂੰਘਾ ਜ਼ਿਆਦਾ ਸੀ ਕਿ
ਆਹੋ, ਬੀਜਿਆ ਤਾਂ ਡੂੰਘਾ ਹੀ ਹੋਇਆ।
ਲਿਆਓ ਫੀਤਾ ਲਾ ਦੇਖੋ ਵਜਨ।
ਆ ਦੇ।
ਠੀਕ ਹੈ ਸਰ, ਬਸ ਡੂੰਘਾ ਨਾ।
ਚੱਲ ਕੋਈ ਨਹੀਂ, ਬਸ ਹੋਰ ਹੈ ਨਹੀਂ।
ਖਾਲੀ ਵਿੱਚੇ ਦਾ ਵੀ ਨਾ।
हाँ, लगा दे रही है। ला लगाओ लगाओ लगाओ। हाँ,
ਛੱਡਦੇ ਹਾਂ।
साढ़े छः छः किलो सात सौ बीस ग्राम।
ਹਾਏ, ਸਾਢੇ ਸੱਤ ਕਿਲੋ ਹੈ।
ਛੇ ਛੇ ਕਿਲੋ।
छः किलो सात सौ बीस ग्राम।
ਹਾਂ, ਬਾਰਾਂ ਕਿਲੋ ਹੋਇਆ ਜੇ ਦੋ ਵੱਟਾਂ ਦਾ ਕਰਦੇ ਆ।
ਲਗਾ।
ਉਹੀ ਇਹਦਾ ਝਾੜ ਬਣਦਾ ਦੋ ਸੌ ਦੋ ਸੌ ਬੋਰੀ ਦਾ ਆਊ ਪੂਰਾ।
ਵਿੱਚ ਦਾ ਬਣ ਕੇ ਵਿਚਾਰੇ।
ਦੋ ਸੌ ਬੋਰੀ ਤੋਂ ਉੱਪਰ ਨਹੀਂ ਆਉਣਾ ਇਹਦਾ ਝਾੜ।
ਹੈ, ਪਾਣੀ ਲਗਾ ਦੇ।
ਮੈਂ ਤਾਂ ਕਹਿੰਦਾ ਪਾਣੀ ਲਾ ਦਿੰਨੇ ਆ।
ਹਾਂ, ਸੱਚ ਛੋਟਾ ਬਹੁਤ।
ਆਪਾਂ ਨੂੰ ਕਿਹੜਾ ਉਹ ਆ ਵੀ ਆਪਾਂ ਇਹ ਚੋਂ ਜਾਂ ਬੀਜ ਰੱਖਣਾ ਜਾਂ ਕੁਝ ਹੋਰ ਕਰਨਾ।
ਲਗਾ ਤੇ
ਇੱਕ ਇਹਨੂੰ ਸਮਾਰ ਕੇ ਢੱਕ ਦੇ। ਇਹ ਲਾਈਟ ਕਦੋਂ ਆਉਣੀ ਆ?
ਅੱਠ ਨੌ ਵਜੇ ਚਲੋ।
ਜੀ ਅੱਜ ਚੱਲਦਾ ਬੇਲ ਵਾਢੀ ਦਾ ਕੰਮ। ਸੂਰੀਆ ਸੀਗਾ ਆਪਣੇ ਕੋਲੇ, ਉਹਦੀ ਬੇਲ ਵੱਢਣ ਲੱਗੇ ਹੋਏ ਆ ਕਿ ਉਹਦੀ ਲੇਟ ਤੱਕ ਲੈ ਕੇ ਗਏ ਆ, ਕਿਉਂਕਿ ਬਾਈ ਇਹ ਮੋਟਾ ਆਲੂ ਹੀ ਵਿਕਦਾ ਵਾ, ਇਹ ਛੋਟਾ ਵਿਕਦਾ ਨਹੀਂ। ਇਹ ਛੱਡਿਆ ਹੋਇਆ ਸੀਗਾ ਆਪਣਾ। ਬੇਲ ਇੰਨੀ ਭਾਰੀ ਆ ਨਾ, ਬਹੁਤ ਜ਼ਿਆਦਾ ਭਾਰੀ ਬੇਲ ਸੀ, ਟਰੈਕਟਰ ਦਾ ਪੂਰਾ ਢਾਟ ਪੈਂਦਾ। ਆਹ ਦੇਖ ਲਓ, ਅਸੀਂ ਕਿੰਨੀ ਬੇਲ ਛੱਡ ਕੇ ਵੱਢਦੇ ਆ ਨਾ, ਇਹ ਵੀ ਸੁੱਕ ਜਾਣੀ ਆ। ਸਾਨੂੰ ਐ ਹੁੰਦਾ ਕਿ ਥੋੜਾ ਜਿਹਾ ਆਲੂ ਦਾ ਨੁਕਸਾਨ ਨਾ ਹੋਵੇ ਬਸ, ਵੀ ਵੱਟ ਦੇ ਉੱਤੋਂ ਮਿੱਟੀ ਨਾ ਲਾਵੇ ਥੋੜਾ ਜਿਹਾ।
ਬਈ, ਕਿਉਂਕਿ ਇਹ ਤਾਂ ਬੇਲ ਨੇ ਆਪੇ ਸੁੱਕ ਜਾਣਾ, ਕੋਈ ਦਿੱਕਤ ਨਹੀਂ ਆਉਂਦੀ। ਜਿੰਨਾ ਲੇਟ ਵਾਲਾ ਆਲੂ ਆ ਵੀ ਪੱਚੀ ਛੱਬੀ ਅਕਤੂਬਰ ਤੋਂ ਬਾਅਦ ਵਾਲਾ, ਉਹ ਸਾਰੇ ਵੀਰ ਆਪ ਪੱਟ ਕੇ ਦੇਖਿਓ ਕਿ ਉਹਦਾ ਚ ਉਹਦਾ ਸਾਈਜ਼ ਨਹੀਂ ਬਣਿਆ ਹੋਇਆ। ਤੇ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਕਿ ਆਪਾਂ ਕਾਹਲੀ ਕਰਦੇ ਆ ਨਾ ਆਲੂ ਵੇਚਣ ਦੇ ਵਿੱਚ, ਕੋਈ ਫਾਇਦਾ ਨਹੀਂ ਹੈਗਾ ਕਾਹਲੀ ਕਰਨ ਦਾ। ਕਿ ਸਬਰ ਦਾ ਫਲ ਰੱਖੋ, ਸ਼ਾਇਦ ਮਿੱਠਾ ਹੋ ਹੀ ਜਾਵੇ, ਕੀ ਪਤਾ ਬਹੁਤਾ ਮਿੱਠਾ ਹੋ ਜਾਵੇ, ਇਹ ਨਹੀਂ ਪਤਾ ਹਨਾ ਕੁਝ ਵੀ। ਤੇ ਕਿਉਂਕਿ ਜਿਹੜਾ ਲੇਟ ਵਾਲਾ ਆਲੂ ਆ ਬਈ, ਉਹਦਾ ਸਾਈਜ਼ ਸੂਜ ਨਹੀਂ ਬਣਿਆ। ਗਿਣਤੀ 'ਚ ਦਾਣੇ ਜ਼ਰੂਰ ਹੋਣਗੇ, ਕਿਉਂਕਿ ਮਾਰਕੀਟ ਵੈਲਿਊ ਤਾਂ ਸਾਈਜ਼ ਬਣੇ ਦੀ ਹੋਣੀ ਆ, ਝਾੜ ਦਾ ਘਟਣਾ ਹੀ ਆ ਨਾ। ਘੱਟੋ ਘੱਟ ਇੱਕ ਕਿੱਲੇ ਦੇ ਮਗਰੋਂ ਸੱਤਰ ਸੱਤਰ ਅੱਸੀ ਅੱਸੀ ਬੋਰੀਆਂ ਘੱਟ ਆ ਝਾੜ। ਆਪਣਾ ਜੋਤੀ ਦੇ ਕੱਲ ਸਟੈਪ ਟੈਸਟ ਹੋਏ ਆ ਤੇ ਕੰਪਨੀ ਵਾਲੇ ਦੇ ਤੇਰਾਂ ਕਿਲੋ ਐਵਰੇਜ ਆਈ ਆ। ਤੇਰਾਂ ਕਿਲੋ ਚੋਂ ਦਸ ਕਿਲੋ ਵੀ ਕਿਲੋ ਲੈਸ ਵੀ ਕਰਨਾ, ਮਸਾਂ ਦੋ ਸੌ ਦਸ ਕੁ ਬੋਰੀ ਦਾ ਝਾੜ ਬਣਦਾ। ਪਿਛਲੇ ਸਾਲ ਉਹੀ ਜੋਤੀ ਦਾ ਝਾੜ ਦੋ ਸੌ ਸੱਠ ਪੈਂਹਠ ਬੋਰੀਆਂ ਦੇ ਨੇ ਸੀ, ਮੈਨੂੰ ਲੱਗਦਾ ਦੋ ਸੌ ਬੋਰੀ ਐਤਕੀ ਹੋਣੀ ਨਹੀਂ ਹੈਗੀ। ਤੇ ਇੰਨਾ ਫਰਕ ਆ ਹਨਾ ਕਿ ਇਹ ਚੀਜ਼ਾਂ ਆਪਾਂ ਨੂੰ ਦੇਖਣੀਆਂ ਪੈਂਦੀਆਂ ਨੇ। ਤੇ ਤੁਸੀਂ ਵੀ ਆਪਣੇ ਆਪ ਦੇਖੋ, ਐਵੇਂ ਵੱਧਦੀ ਝਾੜ ਜ਼ਰੂਰ ਘੱਟ ਆ, ਇਹ ਤੁਹਾਨੂੰ ਮੰਨਣਾ ਪੈਣਾ। ਤੇ ਆਪਾਂ ਕਹੀਏ ਵੀ ਹਾਂ ਨਹੀਂ ਘੱਟ, ਜਾਂ ਕੋਈ ਕਹਿੰਦਾ ਨਹੀਂ ਘੱਟ, ਪਰ ਝਾੜ ਬਹੁਤ ਘੱਟ ਆ, ਬਹੁਤ ਫਰਕ ਆ ਬਈ ਝਾੜ ਦਾ। ਚੱਲਦਾ ਕੰਮ ਆਲੂ ਦੀ ਪਟਾਈ ਦਾ, ਤੇ ਅੱਜ ਗ੍ਰੇਡਿੰਗ ਵੀ ਸ਼ੁਰੂ ਕਰਨੀ ਆ ਕੰਪਨੀ ਵਾਲੇ ਐਲ ਆਰ ਦੀ। ਰਾਤ ਸੁਪਨਾ ਆਇਆ ਬਈ ਆਲੂ ਦੀ ਮਾਰਕੀਟ ਸੋਹਣੀ ਹੋ ਗਈ। ਬਸ ਇੱਕ ਉਹੀ ਗੱਲ ਆ ਵੀ ਰੱਬ ਦਾ ਕਹਿਣਾ ਬਾਕੀ ਆ, ਬਸ ਉਹ ਨਹੀਂ ਹੁੰਦਾ ਵੀ ਤਥਾਸਤੂ, ਵੀ ਉਹ ਕਹਿਣਾ ਬਾਕੀ ਆ ਰੱਬ ਦਾ। ਜੇ ਗੱਲ ਸੱਚੀ ਹੋ ਜਵੇ ਤਾਂ ਬਾਹਲਾ ਵਧੀਆ, ਉਹ ਫੀਲਿੰਗ ਹੀ ਵੱਖਰੀ ਆ ਹਨਾ। ਰੂਪ ਬੰਦਾ ਸੋਚਦਾ ਵੀ ਜੇ ਕਿਤੇ ਆਹ, ਚਲੋ ਦੇਖੋ ਇੱਕ ਗੱਲ, ਉਹ ਆ ਭਾਈ ਮਗਰ ਬਹੁਤ ਆਲੂ ਛੱਡਦਾ, ਦੇਖ ਲਓ ਕਿੱਡੇ ਕਿੱਡੇ ਆਲੂ ਮਗਰ ਛੱਡੀ ਜਾਂਦੇ ਹੋ ਤੁਸੀਂ। ਆਹ ਲੈ ਲਾ, ਸਾਰੀਆਂ ਫਾਂਟਾਂ ਦੇ ਵਿੱਚ ਪੂਰਾ ਆਲੂ ਛੱਡੀ ਜਾਂਦੇ ਹੋ, ਕਿੰਨੇ ਕਿੰਨੇ ਵੱਡੇ ਵੱਡੇ ਆਲੂ। ਦੁਬਾਰਾ ਫੇਰ ਗੇੜਾ ਦੇਣਾ ਪੈਣਾ ਮਗਰ। ਨਹੀਂ, ਆਹ ਆਹ ਲਾਈਨ ਕੌਣ ਚੁੱਕਦਾ? ਦੇ ਗੋਲੀ ਸਾਰੀ ਛੱਡੀ ਹੋਈ ਆ ਥੱਲੇ ਇਹਨਾਂ ਨੇ, ਆਹ ਦੇਖ ਲੈ, ਕੋਈ ਨਹੀਂ ਚੱਕਿਆ ਇਹਨੇ ਗੋਲੀ ਨਾ ਇਹ ਚੋਂ ਚੱਕਿਆ ਤਾਂ ਜਮਾਂ ਹੀ ਛੱਡੀ ਪਈ ਆ। ਇਹ ਗੋਲੀ ਥੱਲੇ ਛੱਡਣ ਨੂੰ ਕਿਹਾ ਕਿ ਚੁਗਾਈ ਚੱਲੀ ਜਾਂਦੀ ਆ ਲੇਬਰ ਦੀ ਆਪਣੇ।
ਦੇਖ ਲਓ, ਹਜੇ ਵੱਜੇ ਆ ਦਸ ਨਹੀਂ ਵੱਜੇ ਹਜੇ, ਨੌ ਕੁ ਵਜੇ ਤੋਂ ਸਟਾਰਟ ਕਰਦੇ ਹੁੰਦੇ ਕੰਮ। ਹਾਂ, ਦਸ ਵੱਜਣ 'ਚ ਵੀ ਹਜੇ ਰਹਿੰਦਾ ਵਾ ਪੰਜ ਕੁ ਮਿੰਟ ਰਹਿੰਦੇ ਆ, ਨੌ ਪਚਵੰਜਾ ਹੋਏ ਆ। ਤੇ ਵੀ ਦੇਖ ਲਓ, ਕਿੱਲੇ ਦੇ ਨੇੜੇ ਆਲੂ ਚੁਗਿਆ ਗਿਆ, ਕਿੱਲਾ ਚੌਕਤਾ। ਬਹੁਤ ਕੰਮ ਖਿੱਚਦੇ ਆ ਬਾਈ। ਦੇਖੋ, ਇੱਕ ਬਸ ਕੋਲੇ ਰਹਿਣਾ ਜ਼ਿੰਮੇਵਾਰੀ ਹੁੰਦੀ ਆ, ਕੋਲੇ ਸਾਰੀ ਦਿਹਾੜੀ ਬਾਈ ਖੱਤੇ 'ਚ ਹੀ ਰਹੀਦਾ। ਜਦੋਂ ਕੋਈ ਵੀਰ ਮਿਲਣ ਵਾਲਾ ਆਉਂਦਾ ਉਦੋਂ ਹੀ ਜਾਂਦਾ ਜੁੰਨਾ ਹੁੰਦਾ ਮੈਂ, ਨਹੀਂ ਤਾਂ ਤਕਰੀਬਨ ਖੇਤ 'ਚ ਹੀ ਰਹਿਣ ਦੀ ਡਿਊਟੀ ਆ, ਵੀ ਕੋਲੇ ਹੀ ਰਹਿਣਾ ਹਨਾ। ਤੇ ਰਹਿਣਾ ਵੀ ਬਣਦਾ ਬਾਈ ਕੋਲੇ। ਕੀ ਦੇਖੋ, ਜਿਹੜੀ ਚੀਜ਼ ਹੁੰਦੀ ਹੈ ਦਿਹਾੜੀ, ਉਹ ਕੋਲੇ ਰਹੇ ਤੋਂ ਬਿਨਾਂ ਨਹੀਂ ਕੰਮ ਚੱਲਦਾ। ਆਪਣੇ ਬੰਦਿਆਂ ਨੂੰ ਵੀ ਮੂਹਰੇ ਵੀ ਸਾਰਾ ਤਿਆਰ ਰੱਖਣਾ, ਵੀ ਆਹ ਖੇਤ ਦੇ ਪਹਿਲਾਂ ਡੰਡੀਆਂ ਪੱਟ ਦਿਓ, ਇੱਧਰ ਪਹਿਲਾਂ ਡੰਡੀਆਂ ਪੱਟ ਦਿਓ, ਵੀ ਮਸ਼ੀਨ ਪੂਰਾ ਵਧੀਆ ਕੰਮ ਸਾਰੀ ਚੱਲੇ। ਤੇ ਅੱਜ ਗ੍ਰੈਮੇ ਵਾਲੀ ਖੜਾਈ ਹੋਈ ਆ, ਦੂਜੀ ਚੱਲਦੀ ਆ ਸ਼ਕਤੀ ਆ ਉਹਦੇ ਵਾਲੀ, ਪ੍ਰੀਤ ਵਾਲੀ। ਇਹ ਪ੍ਰੀਤ ਵਾਲਾ ਡਿੱਗਰ ਤਾਂ ਚਲਾਇਆ ਕਿਉਂਕਿ ਉਹ ਬੇਲਰ ਬੇਲਾਂ ਵੱਢਣ ਵਾਲਾ ਆਪਾਂ ਉਹਦੇ ਮਗਰ ਹੀ ਪਾਉਂਦੇ ਆ, ਅਰਜਨ ਮਗਰ ਹਨਾ। ਤੇ ਇਹਦੀ ਵੀ ਪਟਾਈ ਤਾਂ ਬਹੁਤ ਸੋਹਣੀ ਆ, ਕੋਈ ਪ੍ਰੋਬਲਮ ਨਹੀਂ ਹੈਗੀ। ਦੇਖੋ, ਐਨ ਪੂਰਾ ਸਾਫ-ਸਾਫ ਆਲੂ ਕੱਢਿਆ ਪਿਆ, ਕੋਈ ਦਿੱਕਤ ਪਰੇਸ਼ਾਨੀ ਨਹੀਂ, ਐਨ ਬਿਲਕੁਲ ਪੂਰਾ ਓਕੇ ਦੀ ਰਿਪੋਰਟ ਆ ਹਨਾ। ਤੇ ਬਸ ਥੋੜ੍ਹੀਆਂ ਜਿਹੀਆਂ ਚੀਜ਼ਾਂ ਦੀ ਕਮੀ ਰਹਿ ਜਾਂਦੀ ਹੈ ਕਿ ਆਪਦੇ ਇੰਨੀ ਤਾਂ ਕੁਆਲਿਟੀ ਲਾਈ ਆ ਉਹਨਾਂ ਨੇ ਵੀ, ਤੇ ਪਰ ਉਹ ਚੀਜ਼ਾਂ 'ਚ ਸੁਧਾਰ ਕਰਨੇ ਬਾਕੀ ਆ। ਤੇ ਪਰ ਹਾਂ, ਪਿਛਲੇ ਸਾਲ ਨਾਲੋਂ ਬਾਈ, ਪਿਛਲੇ ਸਾਲ ਜਿਵੇਂ ਉਹਨਾਂ ਨੇ ਡੈਮੋ ਵਾਲਾ ਦਿੱਤਾ ਸੀ, ਉਹਦੇ ਮੁਤਾਬਕ ਮਸ਼ੀਨ ਬਹੁਤ ਸੋਹਣੀ ਹੈ ਐਤਕੀ, ਬਹੁਤ ਫਰਕ ਪਿਆ। ਸੋ ਇਹੀ ਆ, ਮੱਕੀ ਦੀ ਬਿਜਾਈ ਚੱਲਦੀ ਆ। ਅੱਜ ਬਈ ਬਾਨਵੇਂ ਅੜਤਾਲੀ ਬੀਜਣ ਲੱਗੇ ਹੋਏ ਆ। ਦੇਖੋ, ਚਲੋ ਇੰਨਾ ਲੰਬਾ ਖੱਤਾ ਵਾ, ਐਨ ਪੂਰੀ ਨੱਕ ਦੀ ਸੇਧ ਵੱਟ ਆ। ਦੇਖੋ, ਹੁਣ ਪਿੱਤਰ ਨੇ ਰਹਿਲ ਬਗਲ ਲਈ, ਮੈਂ ਰਹਿਲ ਬਗਲ ਲਈ, ਮੈਂ ਤੁਹਾਨੂੰ ਵਿੱਚ ਬਹਿ ਕੇ ਦਿਖਾਉਣਾ ਇਹਦੇ ਵੀ। ਆ ਦੇਖਿਓ ਵੀ ਕਿੰਨਾ ਸੋਹਣਾ ਹੈਗਾ। ਚਲਾਈ ਤੂੰ ਚੱਲ ਪਿੱਤਰ ਆਪੇ। ਤੂੰ ਨਜ਼ਾਰਾ ਹੋਰ ਕੀ ਹੋ ਸਕਦਾ ਬੰਦੇ ਨੂੰ ਟਰੈਕਟਰ ਚਲਾਉਣ ਦਾ ਹਨਾ। ਵਾਹਿਗੁਰੂ ਤੇਰਾ ਲੱਖ ਲੱਖ ਸ਼ੁਕਰ ਆ, ਤੂੰ ਸਾਨੂੰ ਇੰਨੇ ਜੋਗਾ ਕਰਿਆ, ਤੇ ਇਹ ਦੇਣਾ ਤੇਰਾ ਕਦੇ ਨਹੀਂ ਦੇ ਸਕਦੇ ਹਨਾ। ਦੇਖ ਵੀ ਏਸੀ ਲੱਗਿਆ ਹੋਇਆ, ਨਾ ਬੰਦੇ ਤੇ ਮਿੱਟੀ ਪੈਣੀ ਆ ਨਾ ਕੁਛ ਹੋਰ ਹੈ, ਨਾ ਹੀ ਸਟੀਅਰਿੰਗ ਫੜਨਾ। ਅੱਗੇ ਅੱਗੇ ਤਾਂ ਸਾਲਾ ਹੁੰਦਾ ਵੀ ਸਟੀਅਰਿੰਗ ਫੜਨਾ, ਹੁਣ ਤਾਂ ਉਹ ਵੀ ਨਹੀਂ ਫੜਨਾ ਯਾਰ। ਠੀਕ ਆ, ਆਹ ਦੇਖ ਲਓ ਭਰਾਵੋ, ਸਰਵੈਕਨ ਕੰਪਨੀ ਦਾ ਲੱਗਿਆ ਹੋਇਆ, ਬਾਹਲੇ ਨਜ਼ਾਰੇ ਆ ਬਾਈ ਇਹਦੇ। ਆਹ ਦੇਖੋ ਆਟੋ ਚੱਲਦਾ ਵਾ, ਠੀਕ ਆ। ਆਹ ਲਾਈਨ ਜਾਂਦੀ ਆ, ਮੈਂ ਤੁਹਾਨੂੰ ਦਿਖਾਉਣਾ ਪੂਰਾ ਪ੍ਰੋਪਰ ਵੀ ਕਿਵੇਂ ਹੁੰਦਾ ਵਾ, ਤੇ ਤੁਸੀਂ ਵੀ ਚੈੱਕ ਕਰ ਲਿਓ ਹਨਾ। ਤੇ ਵੱਟ ਆਉਂਦੀ ਐਨ ਪੂਰੀ ਸਿੱਧੀ। ਤੇ ਆਹ ਦੇਖੋ ਸਕਰੀਨ 'ਚ ਵੀ ਦੀਂਦਾ ਹੋਣਾ ਤੁਹਾਨੂੰ। ਤੇ ਉਹ ਦੇਖ ਲਓ ਬਸ, ਉਹ ਲਾਈਨ ਤੇ ਆਉਂਦਾ ਜਿਹੜਾ, ਦੇਖ ਲਓ ਬਸ ਆਟੋ ਚੱਲਦਾ। ਦੇਖ ਲਓ ਯਾਰ, ਕੁਛ ਕਰਨਾ ਹੀ ਨਹੀਂ ਬੰਦੇ ਦੇ, ਜਿਹੜਾ ਵਿੱਚ ਬੈਠਾ ਉਹਦੇ ਕਰਨ ਨੂੰ ਕੁਛ ਹੈ ਹੀ ਨਹੀਂ ਹੈਗਾ। ਉਧਰ ਆਪਣਾ ਮੈਸੀ ਖੜਾ। ਮੈਂ ਹੁਣ ਤੁਹਾਨੂੰ ਦਿਖਾਉਣਾ ਬਸ ਵੀ ਜਿਹੜਾ ਕੁਛ ਕਰਨਾ ਹੁੰਦਾ ਬਸ ਕੀ ਕਰਨਾ ਬੰਦੇ ਨੇ। ਇਹ ਆ ਦੇਖੋ ਬਸ ਆਟੋ ਨੂੰ ਆਫ ਕਰਨਾ ਬਸ, ਹੁਣ ਮੈਨੂਅਲ ਹੋ ਗਿਆ ਹਨਾ। ਤੇ ਆਹ ਲੈਫਟ ਚੱਕਦੀ, ਆਹ ਪੀ ਆਰ ਗੇਅਰ ਹੋ ਗਿਆ ਆਪਣਾ, ਠੀਕ ਆ। ਹੁਣ ਮੋੜ ਲੈਣਾ ਬਸ, ਬਾ ਮੋੜ ਲਿਆ, ਮੋੜ ਕੇ ਹੁਣ ਫੇਰ ਆਟੋ ਕਰ ਦੇਣਾ। ਚੱਕੋ ਜੀ, ਇਹ ਆ ਦੇਖੋ ਲੈ, ਹੁਣ ਆਪਣੇ ਆਪ ਹੋ ਗਿਆ। ਲੈ ਉਹਨੇ ਫੇਰ ਨੀ ਉਹ ਕਰ ਲਿਆ ਵੀ ਜਿੱਥੇ ਇਹਨੂੰ ਲੋੜ ਆ ਇਹਨੇ ਉੱਥੇ ਕਰ ਲਿਆ। ਦੇ ਲਾ ਉਹਦਾ ਆ ਚੱਕੋ, ਆ ਲੈਫਟ ਥੱਲੇ ਸਿੱਟੀ ਤੇ ਤੀਜਾ ਗੇਅਰ ਆ, ਤੇ ਦੇਖਿਓ ਚੱਕੋ ਜੀ। ਲੈ ਇੰਨਾ ਕੰਮ ਆ। ਲੈ ਆ ਆ ਜਿੰਨਾ ਨੀਲਾ ਹੋਈ ਜਾਂਦਾ ਇਧਰੋਂ ਬਿਜਾਈ ਹੋਈ ਜਾਂਦੀ ਆ, ਤੇ ਆ ਨਾਲ ਦੀ ਨਾਲ ਕੰਮ ਮੁੱਕੀ ਜਾਂਦਾ। ਆ ਨੀਲਾ ਹੋਈ ਜਾਂਦਾ ਆ, ਜਿਵੇਂ ਆ ਸਾਰਾ ਬਲੂ ਹੋ ਗਿਆ, ਆ ਸਾਰੀ ਬਿਜਾਈ ਹੋ ਗਈ, ਤੇ ਆ ਦੂਜੇ ਲੋਟਾ ਦੇ। ਕੀ ਬੰਦਾ ਥੱਕ ਜੂ ਯਾਰ ਇਹਦੇ ਵਿੱਚ ਹਨਾ। ਬੰਦੇ ਦੇ ਕਰਨ ਨੂੰ ਡਰਾਈਵਰ ਦੇ ਕੁਛ ਹੈ ਹੀ ਨਹੀਂ ਚਲਾਉਣ ਦੇ ਲਈ, ਨਾ ਸਾਲੀ ਮਿੱਟੀ ਪੈਣੀ ਆ ਨਾ ਕੁਛ ਹੋਰ ਹਨਾ। ਐਨ ਬੱਟਾਂ ਨੱਕ ਦੀ ਸੇਧ ਵਾਂਗੂ ਸਿੱਧੀਆਂ ਪੂਰੀਆਂ। ਕੋਈ ਔਖਾ ਨਹੀਂ ਸਿਸਟਮ ਯਾਰ, ਵੀ ਕੋਈ ਔਖਾ ਹੋਵੇ ਸਿਸਟਮ ਚਲਾਉਣਾ ਕਰਨਾ ਕੋਈ ਵੀ ਔਖਾ ਹੋਵੇ ਹਨਾ, ਬਿਲਕੁਲ ਔਖਾ ਨਹੀਂ ਹੈਗਾ ਬਾਈ। ਇਦੋਂ ਸੌ ਇਦੋਂ ਸੌਖਾ ਕੰਮ ਹੋਰ ਕੀ ਹੋ ਸਕਦਾ ਬੰਦੇ ਲਈ ਹਨਾ। ਅੱਗੇ ਹੁੰਦਾ ਸੀ ਵੀ ਮਗਰ ਦੇਖਣਾ ਕਿਤੇ ਚੜ੍ਹਾਅ ਨਾ ਚੜ੍ਹ ਜਵੇ ਹਨਾ, ਵੱਟ ਤੇ ਬੈੱਡ ਨਾ ਛੋਟਾ ਹੋ ਜਵੇ, ਜਾਂ ਇਹ ਚੀਜ਼ਾਂ ਅੱਗੇ ਦੇਖਣੀਆਂ ਪੈਂਦੀਆਂ ਹੁੰਦੀਆਂ ਸੀ, ਪਰ ਹੁਣ ਤਾਂ ਯਾਰ ਕੋਈ ਹੈ ਹੀ ਨਹੀਂ। ਕਿੰਨਾ ਸੌਖੀ ਬਿਜਾਈ ਆ ਯਾਰ। ਪਰ ਇੱਕ ਗੱਲ ਸੀਗੀ ਯਾਰ, ਜਦੋਂ ਨਾ ਆਪ ਟਰੈਕਟਰ ਚਲਾਉਣਾ ਹੁੰਦਾ ਸੀਗਾ ਉਦੋਂ ਦੂਜਿਆਂ ਤੇ ਮਿੱਟੀ ਢੋਂਦੇ ਰਹੇ ਆ, ਜਿਵੇਂ ਪਹਿਲਾਂ ਪੰਜ ਸੌ ਪਝੱਤਰ ਤੇ ਢੋਈ ਆ ਵੀ ਕੰਮ ਕਰੀ ਗਏ ਆ, ਫਿਰ ਸਵਰਾਜ ਅੱਠ ਸੌ ਪਚਵੰਜਾ, ਫਿਰ ਤਰਵੰਜਾ ਦਸ ਐਸ ਚ। ਹੁਣ ਹੁਣ ਆ ਆ ਅੱਜ ਦੇਖ ਕੇ ਮੈਨੂੰ, ਮੈਂ ਅੱਜ ਚਲਾਇਆ ਪਹਿਲੇ ਦਿਨ, ਪਿੱਤਰ ਹੀ ਚਲਾਉਂਦਾ, ਪਿੱਤਰ ਦੱਸਦਾ ਹੀ, ਕਹਿੰਦਾ ਯਾਰ ਬਹੁਤ ਸੌਖਾ ਹੋ ਗਿਆ, ਕਿ ਬਹੁਤ ਨਜ਼ਾਰੇਦਾਰ ਚੀਜ਼ ਹੋ ਗਈ ਹਨਾ। ਤੇ ਮੈਂ ਕਿਹਾ ਚੱਲ ਠੀਕ ਆ ਹਨਾ, ਪਰ ਮੈਂ ਅੱਜ ਬਹਿ ਕੇ ਦੇਖਿਆ, ਹੁਣ ਮੇਰਾ ਜੀ ਕਰਦਾ ਵੀ ਇਹਨੂੰ ਹੀ ਚਲਾਈ ਚੱਲੇ ਬੰਦਾ, ਲੋੜ ਹੀ ਨਹੀਂ ਯਾਰ ਫੋਨ ਆਉਣ।
ਦੇਖ ਲਓ ਬਸ ਤੁਸੀਂ ਵੀ ਸਾਰੇ ਜਣੇ, ਦਿਖਾ ਦਿੰਨਾ ਤੁਹਾਨੂੰ ਸਾਰਿਆਂ ਨੂੰ ਵੀਰਾਂ ਨੂੰ। ਤੇ ਆਹ ਦੇਖੋ, ਜਿਵੇਂ ਹੁਣ ਉਹ ਚਿੱਟਾ ਵਿੱਚ ਰਹਿੰਦਾ ਹਨਾ, ਬਸ ਉਹੀ ਰਹਿੰਦੀ ਆ ਬਿਜਾਈ ਕਰਨ ਵਾਲੀ ਜਗ੍ਹਾ। ਮੋੜ ਕੇ ਆਪਾਂ ਲਾ ਦੇਣਾ ਤੇ ਮੋੜਨ ਸਾਰ ਆਟੋ ਦੱਬ ਦੇਣਾ ਬਸ। ਮੈਂ ਤੁਹਾਨੂੰ ਦਿਖਾਉਣਾ, ਇਹਨੇ ਆਪੇ ਕਰ ਲੈਣਾ। ਇਹ ਦੇਖਿਓ, ਇਹ ਆਹ ਆਟੋ ਦੱਬਤਾ। ਦੇਖੋ ਹੁਣ ਸਟੀਅਰਿੰਗ ਆਪੇ ਇਹਨੇ ਲੋਟ ਕਰ ਲੈਣਾ ਸਟੀਅਰਿੰਗ ਨੂੰ। ਜਿੱਥੇ ਟਰੈਕਟਰ ਜਦੋਂ ਆਪਾਂ ਬੈਕ ਕਰਕੇ ਲਾਉਣਾ, ਮੋੜ ਕੇ ਆਪੇ ਸਿੱਧਾ ਕਰ ਲਿਆ। ਚੱਕੋ ਬਸ, ਲੈਫਟ ਥੱਲੇ ਰੱਖੀ ਤੇ ਸ਼ਟਲ ਲਾਇਆ। ਚਲੋ ਜੀ, ਲਓ ਜੀ, ਬਸ ਆ ਇੰਨਾ ਕੰਮ ਆ ਯਾਰ। ਦੇਖ ਲਓ, ਆ ਦੇਖ ਲਓ, ਆ ਨੀ ਜਿਹੜਾ ਨੀਲਾ ਹੋਈ ਜਾਂਦਾ ਬਸ ਉਹ ਬਿਜਾਈ ਹੋਈ ਜਾਂਦੀ ਹੈ, ਜਿਹੜਾ ਚਿੱਟਾ ਵਾ ਤੇ ਬਸ ਉਹ ਰਹਿੰਦਾ ਵਾ। ਆ ਇਹਨੇ ਸਾਰੇ ਖੱਤੇ ਦਾ ਮੈਪ ਕੱਢ ਲਿਆਂਦਾ, ਉਵੇਂ ਨਾਲ ਦੀ ਨਾਲ ਗਾਹਾਂ ਵਧੀ ਜਾਣੇ ਖੇਤ ਆ। ਜਿਵੇਂ ਬਲੂ ਹੋਈ ਜਾਂਦਾ ਪੂਰਾ, ਉਹ ਬਸ ਖੱਤੇ ਦੀ ਬਿਜਾਈ ਹੋਈ ਜਾਂਦੀ, ਜਿਹੜਾ ਰਹਿੰਦਾ ਉਹ ਰਹਿੰਦਾ ਵਾ ਬਸ। ਠੀਕ ਨੀ? ਹਰੇਕ ਖੇਤ ਦਾ ਆਪਾਂ ਨਾਂ ਦੇ ਦੇਣਾ ਵੀ ਆਹ ਖੱਤਾ, ਆਹ ਖੇਤ ਦਾ ਆਹ ਨਾਂ ਆ, ਆਹ ਖੇਤ ਦਾ ਆਹ ਨਾਂ ਆ। ਜਦੋਂ ਆਪਾਂ ਅਗਲੀ ਕੋਈ ਵੀ ਚੀਜ਼ ਪਲਾਂਟਿੰਗ ਕਰਨੀ ਆ, ਸਮਝ ਲਓ ਗਾਹਾਂ ਆਲੂ ਬੀਜਣੇ ਆ, ਆਲੂ ਦਾ ਬਸ ਆਪਾਂ ਨਕਸ਼ਾ ਪਾ ਦੇਣਾ ਵੀ ਆਹ ਨੰਬਰ ਪਾ ਦੇਣਾ ਵੀ ਆਹ, ਜਿਵੇਂ ਇਹਨੂੰ ਅਸੀਂ ਅਗਲੇ ਸਿਰੇ ਵਾਲੀ ਮੋਟਰ ਕਹਿ ਦਿੰਨੇ ਆ ਹਨਾ। ਇਹ ਜਿਨ੍ਹਾਂ ਦੀ ਮੋਟਰ ਉਹਨਾਂ ਦਾ ਨਾਂ ਜੱਸੀ ਕਹਿ ਦਿੰਦੇ ਵੀ ਐਂ ਕਹਿੰਦੇ ਅਗਲੇ ਸਿਰੇ ਵਾਲੀ ਮੋਟਰ ਤੇ ਜਾਣਾ, ਇਹਨੂੰ ਅਗਲੇ ਸਿਰੇ ਵਾਲੀ ਕਹਿੰਦੇ ਵੀ ਅਗਲੇ ਸਿਰੇ ਵਾਲਾ ਪਾਇਆ, ਉਹਨੇ ਉਵੇਂ ਚੱਕ ਲੈਣਾ ਡਾਟਾ ਸਾਰਾ, ਉਵੇਂ ਉਵੇਂ ਫੇਰ ਪਲਾਂਟਿੰਗ ਕਰਨ ਲੱਗ ਜੂਗਾ। ਚਾਹੇ ਆਲੂ ਵਾਲੀ ਮਸ਼ੀਨ ਤੇ ਆ, ਚਾਹੇ ਝੋਨੇ ਲਾਉਣ ਵਾਲੀ ਮਸ਼ੀਨ ਤੇ ਆ। ਜਿਵੇਂ ਹੁਣ ਆਪਾਂ ਇਹ ਜਦੋਂ ਆਪਣੀ ਮੱਕੀ ਦੀ ਬਿਜਾਈ ਹੋ ਗਈ, ਆਪਾਂ ਇਸ ਤੋਂ ਬਾਅਦ ਇਹਨੂੰ ਸਪਰੇਅ ਵਾਲੇ ਪੰਪ ਤੇ ਕਰ ਦੇਣਾ ਕਨਵਰਟ, ਸਪਰੇਅ ਵਾਲੇ ਪੰਪ ਤੇ ਲਵਾ ਦੇਣਾ ਇਹ, ਠੀਕ ਆ। ਤੇ ਉਸ ਤੋਂ ਬਾਅਦ ਫਿਰ ਅਗਲੇ ਕੰਮ ਤੇ ਕਰਾਂਗੇ ਹਨਾ ਕਨਵਰਟ। ਤੇ ਮੈਨੂੰ ਤਾਂ ਇਹ ਵਧੀਆ ਲੱਗਿਆ ਕਿ ਇਦਾਂ ਕਰ ਲਵੇ ਹਨਾ। ਤੇ ਯਾਰ ਦੇਖੋ, ਚੀਜ਼ ਵਧੀਆ ਪਰ ਹੈ ਮਹਿੰਗੀ ਆ, ਪਰ ਚੀਜ਼ ਬਹੁਤ ਵਧੀਆ। ਇਹਦੇ ਨਾਲ ਵੀਰੇ ਜਦੋਂ ਆਪਾਂ ਮੱਕੀ ਦੀ ਵਾਢੀ ਕਰਨੀ ਆ, ਉਦੋਂ ਮੱਕੀ ਵਾਲੀ ਮਸ਼ੀਨ ਦੇ ਲਈ ਬਿਲਕੁਲ ਸਿੱਧੀਆਂ ਲਾਈਨਾਂ ਹੋਣਗੀਆਂ ਹਨਾ, ਕਿ ਸਿੱਧੇ ਟਾਂਡਿਆਂ ਦੇ ਲਈ ਕੋਈ ਵਿੱਚ ਟਾਂਡਾ ਖਰਾਬ ਨਹੀਂ ਹੋਊਗਾ। ਜਦੋਂ ਆਪਾਂ ਉਹ ਕਰਨਾ ਵਾ, ਆਪਣਾ ਮੱਕੀ ਵੱਢਣੀ ਆ ਹਨਾ, ਕਿ ਮਸ਼ੀਨ ਦੇ ਲਈ ਜਦੋਂ ਆਪਾਂ ਸਪਰੇਅ ਕਰਨੀ ਆ, ਉਦੋਂ ਬਿਲਕੁਲ ਸਿੱਧੇ ਟਾਂਡੇ ਹੋਣਗੇ, ਸਿੱਧੀਆਂ ਲਾਈਨਾਂ ਐਨ ਪੂਰੀਆਂ। ਤੇ ਇਹ ਚੀਜ਼ਾਂ ਦਾ ਬਾਈ ਬੈਨੀਫਿਟ ਹੈਗਾ ਵਾ ਤੇ ਪੂਰਾ ਮਿਲੂਗਾ, ਤੇ ਵਧੀਆ ਗੱਲ ਆ, ਮਿਲਣਾ ਵੀ ਚਾਹੀਦਾ। ਤੇ ਜਦ ਆਪਾਂ ਇੰਨੇ ਪੈਸੇ ਖਰਚਦੇ ਆ ਤੇ ਪਰ ਆ ਜਿਹੜੀਆਂ ਲਾਈਨਾਂ ਬਿਲਕੁਲ ਸਿੱਧੀਆਂ ਨੇ ਲੱਗਦੀਆਂ ਹਨਾ, ਕੋਈ ਵਿੰਗਾ ਟੇਢਾ ਨਹੀਂ, ਜਿਹੜਾ ਸਾਰਾ ਬਾਅਦ ਘਾਟ ਇਹਨੇ ਖੂੰਜੇ ਤੇ ਕੱਢ ਦੇਣੀ ਆ, ਉਹਦੇ ਵਰਗਾ ਨਜ਼ਾਰਾ ਵੱਖਰਾ ਹੀ ਆ। ਜਿਵੇਂ ਬਸ ਹੁਣ ਜਿਹੜੀ ਆਪਣੀ ਝੋਨਾ ਲਾਉਣ ਵਾਲੀ ਮਸ਼ੀਨ ਆ ਨਾ ਬਾਈ, ਉਹ ਮੋੜੇ ਤੇ ਆਪੇ ਲੈਫਟ ਚੱਕ ਲੈਂਦੀ ਆ। ਇਹ ਟਰੈਕਟਰਾਂ ਦੇ ਵਿੱਚ ਹਜੇ ਉਹ ਫੀਚਰ ਹੈ ਨਹੀਂ ਗੇ ਹਨਾ। ਜਦੋਂ ਉਹ ਵੀ ਫੀਚਰ ਆ ਗਏ ਫਿਰ ਤਾਂ ਬਾਈ ਬਾਹਲਾ ਨਜ਼ਾਰੇਦਾਰ ਹੋ ਹੋ ਜਾਣਾ ਵੀ ਜਦੋਂ ਮੋੜ ਤੇ ਗਏ ਆਪੇ ਲੈਫਟ ਚੱਕ ਲਈ। ਹੁਣ ਹਜੇ ਲੈਫਟ ਚੱਕਣੀ ਪੈਂਦੀ ਆ ਆਪਾਂ ਨੂੰ।
ਚੱਕਣੀ ਵੀ ਪੈਂਦੀ ਆ ਲੈਫਟ ਤੇ ਆਪਾਂ ਨੂੰ ਨਾਰਮਲ ਵੀ ਕਰਨਾ ਪੈਂਦਾ ਹਨਾ, ਮੈਨੂਅਲੀ ਕਰਨਾ ਪੈਂਦਾ ਸਾਰਾ ਕੁਝ। ਤੇ ਇਹਨਾਂ ਨੇ ਸਾਰਾ ਕੁਝ ਆਪਣੇ ਆਪ ਕਰ ਲੈਂਦਾ ਵਾ। ਦੇਖਿਓ ਹੁਣ ਮੋੜ ਕੇ ਲਾਉਨੇ ਆ। ਮੋੜ ਕੇ ਲਾਉਣ ਦੇ ਫਾਇਦੇ ਇਹ ਆ ਕਿ ਕੋਈ ਔਖਾ ਨਹੀਂ ਰਹਿੰਦਾ। ਇਹ ਆਹ ਦੇਖੋ, ਆਹ ਦੇਖ ਲਓ, ਬਸ ਹੁਣ ਰਹਿਲ ਵਗਣ ਲੱਗਿਆ ਹੋਇਆ ਤੇ ਰਹਿਲ ਵਗਲੀ ਗਈ, ਦੇਖ ਲਓ ਨਵੇਂ ਖੱਤੇ ਦੀ ਰਹਿਲ ਚੱਲ ਰਹੀ ਆ ਤੇ ਜਾਣੀ ਕਿ ਨਵੇਂ ਘੇਰੇ ਦੀ ਤੇ ਰਹਿਲ ਵਗਲੀ ਗਈ ਬਸ। ਸੱਚੀ ਵਾਹਿਗੁਰੂ ਤੇਰਾ ਇੰਨਾ ਦੇਣ ਕਿੱਥੇ ਦਈਏ ਹਨਾ, ਕਿ ਤੂੰ ਇੰਨੇ ਸੌਖੇ ਕਰਿਆ ਸਾਨੂੰ, ਠੀਕ ਆ, ਕਿ ਆ ਇੰਨੀ ਸੁੱਖ ਸਹੂਲਤ ਵਾਲੀ ਜਗ੍ਹਾ ਤੇ ਤੂੰ ਸਾਨੂੰ ਬਿਠਾ ਕੇ ਰੱਖਿਆ, ਠੀਕ ਆ। ਵਾਹਿਗੁਰੂ ਹਰੇਕ ਭਰਾਵਾਂ ਦਾ ਸੁਪਨਾ ਪੂਰਾ ਕਰੀ ਤੇ ਹਰੇਕ ਦੀ ਮਿਹਨਤ ਨੂੰ ਰੰਗ ਭਾਗ ਲਾਵੀਂ ਬਾਬਾ ਜੀ। ਹਰ ਇੱਕ ਵੀਰ ਦਾ ਸੁਪਨਾ ਇਦਾਂ ਹੀ ਪੂਰਾ ਹੋਵੇ ਜਿੱਦਾਂ ਤੂੰ ਸਾਡੇ ਕਰਦਾ ਬਾਬਾ ਜੀ। ਕਿ ਬਸ ਇਹੀ ਅਰਦਾਸ ਆ, ਚਾਹੇ ਯਾਰ ਅਸੀਂ ਕਰਜ਼ੇ ਲੈ ਕੇ ਹੀ ਕਰਦੇ ਆ, ਪਰ ਆਪਦੇ ਸੁਪਨੇ ਪੂਰੇ ਕਰੀ ਜਾਂਦੇ ਆ। ਜੋ ਚੀਜ਼ ਸੋਚਦੇ ਆ ਉਹ ਕਰ ਲਈਦੀ ਆ, ਚਾਹੇ ਜਿੱਦਾਂ ਮਰਜ਼ੀ ਕਰੀਦੀ ਆ, ਪਰ ਹਾਂ ਕਰਦੇ ਆ ਜ਼ਰੂਰ। ਹਾਂ ਠੀਕ ਨੀ, ਤੇ ਬਸ ਮਿਹਨਤ ਵੀ ਕਰਦੇ ਆ, ਕੋਈ ਆਪਾਂ ਨੂੰ ਕੋਈ ਉਹ ਨਹੀਂ ਹੈਗਾ ਹਨਾ ਕਿ ਬਸ ਆਪਦੀ ਮਿਹਨਤ ਕਰੀਦੀ ਆ, ਮਿਹਨਤ ਕਰੀ ਜਾਂਦੇ ਆ ਹੌਲੀ ਹੌਲੀ ਤੇ ਆਪੇ ਰੱਬ ਸਾਥ ਦੇਈ ਜਾਂਦਾ। ਤੇ ਪਰ ਬਹੁਤ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਆ ਬਸ ਇਹ ਚੀਜ਼। ਆਹ ਦੇਖਿਓ ਸਿਰਫ ਆਟੋ ਦੱਬਣ ਸਾਰ ਹੀ ਨਾ ਟਾਇਰ ਘੁੰਮ ਜਾਣੇ ਆ। ਇਹ ਲੈ ਚੱਕੋ, ਇਹ ਹੈ ਨਜ਼ਾਰਾ ਇਹਦਾ। ਬਸ ਬੈਕ ਕਰੋ, ਬੈਕ ਕਰਨ ਸਾਰ ਇਹਨੇ ਆਪਣੇ ਆਪ ਸਿੱਧਾ ਹੋ ਜਾਣਾ। ਚੱਕੋ ਜੀ, ਜਾਣੀ ਕਿ ਉਹੀ ਗੱਲ ਆਉਂਦੀ ਆ ਬਾਈ, ਕਿਰਾਇਆ ਠੀਕ ਆ, ਮੈਂ ਇਹ ਨਹੀਂ ਕਹਿੰਦਾ ਕਿ ਪੈਸੇ ਜ਼ਿਆਦੇ ਆ ਜਾਂ ਕੁਛ ਵੀ ਆ। ਹਾਂ ਮੈਂ ਤੁਹਾਨੂੰ ਦੱਸਦਾ, ਦੋ ਹਜ਼ਾਰ ਚੌਦਾਂ ਦੇ ਵਿੱਚ, ਪੰਦਰਾਂ ਦੇ ਵਿੱਚ, ਸੋਲਾਂ ਦੇ ਵਿੱਚ ਤੇ ਮੈਂ ਆਪ ਜਾਣੀ ਕਿ ਮੱਕੀ ਕਿਰਾਏ ਤੇ ਵਢਾਉਂਦਾ ਰਿਹਾ।
ਠੀਕ ਆ। ਮੱਕੀ ਮੈਂ ਖੁਦ ਕਿਰਾਏ ਤੇ ਵਢਵਾਉਂਦਾ ਰਿਹਾ, ਕਿੰਨੇ ਰੁਪਈਏ ਦਿੱਤੇ ਹੋਣਗੇ? ਰੀਲ ਵਾਲੇ ਕਟਰ ਨਾਲ ਵਢਵਾਉਂਦਾ ਸੀਗਾ ਮੱਕੀ, ਚਾਰ ਹਜ਼ਾਰ ਰੁਪਈਆ ਮੈਂ ਆਪ ਖੁਦ ਦਿੱਤਾ ਹੋਇਆ ਬਾਈ, ਠੀਕ ਆ। ਪਹਿਲਾਂ ਪੈਂਤੀ ਸੌ ਸੀਗਾ ਪਹਿਲੇ ਸਾਲ, ਫਿਰ ਜਾਣੀ ਕਿ ਚਾਰ ਹਜ਼ਾਰ ਦੋ ਹਜ਼ਾਰ ਸੋਲਾਂ ਤੱਕ ਮੈਂ ਚਾਰ ਹਜ਼ਾਰ ਰੁਪਈਆ ਦਿੰਦਾ ਰਿਹਾ। ਤੇ ਉਸ ਟਾਈਮ ਰੇਟ ਕੀ ਸੀਗਾ ਲੇਬਰ ਦਾ, ਠੀਕ ਆ, ਲੇਬਰ ਦਾ ਕੀ ਰੇਟ ਸੀਗਾ ਤੇ ਬਾਈ ਕਣਕ ਆਪਣਾ ਡੀਜ਼ਲ ਦਾ ਕੀ ਰੇਟ ਸੀਗਾ ਤੇ ਤੁਹਾਨੂੰ ਪਤਾ ਸਪੇਅਰ ਪਾਰਟ ਦਾ ਕੀ ਰੇਟ ਹੋਣਾ ਤੇ ਅੱਜ ਦੇ ਟਾਈਮ ਦੇ ਵਿੱਚ ਕੀ ਰੇਟ ਆ। ਤੇ ਕਈ ਵੀਰ ਪਿਛਲੇ ਸਾਲ ਵੀ ਪੈਂਤੀ ਸੌ ਰੁਪਈਏ ਨੂੰ ਮੱਕੀ ਵੱਢ ਕੇ ਗਏ ਆ, ਤਿੰਨ ਹਜ਼ਾਰ ਨੂੰ, ਠੀਕ ਆ ਬਾਈ। ਆਪਾਂ ਇਸੇ ਕਰਕੇ ਆਪਾਂ ਕੰਮ ਛੱਡਿਆ ਵੀ ਠੀਕ ਆ ਯਾਰ, ਜੇ ਵੀ ਆਪਾਂ ਘੱਟ ਕਰਦੇ ਆ ਕਿਰਾਏ ਕਰੂਏ ਵਾਲਾ ਕੰਮ, ਕੀ ਰੇਟ ਹੀ ਨਹੀਂ ਉਨਾ ਮਿਲਦਾ, ਆਪਾਂ ਕਿਉਂ ਪੰਗੇ ਲੈਣੇ ਆ ਹਨਾ। ਤੇ ਤਾਂ ਕਰਕੇ ਨਹੀਂ ਮੈਂ ਪੰਗਾ ਲੈਂਦਾ ਵੀ ਠੀਕ ਆ, ਜੈ ਜੈ ਜੀ ਸਹੀ ਆ। ਉਤਰਨ ਨੂੰ ਜੀ ਤਾਂ ਕਰਦਾ ਨਹੀਂ ਸੀ, ਪਰ ਉਤਰਨਾ ਪੈ ਜਾਂਦਾ। ਵੱਟਾਂ ਦੇਖ ਲਓ ਤੁਸੀਂ, ਮੈਂ ਕਹਿੰਦਾ ਐ ਨੱਕ ਦੀ ਸੇਧ ਐਨ ਪੂਰੀਆਂ ਸਿੱਧੀਆਂ। ਲਓ ਜੀ, ਇੱਧਰ ਚੱਲਦਾ ਭਿੰਡੀ ਦਾ ਪਾਣੀ। ਇੱਧਰ ਆਪਾਂ ਉੱਪਰਲੇ ਤਿੰਨ ਕਿੱਲੇ ਭਿੰਡੀ ਬੀਜਤੀ ਤੇ ਬਾਕੀ ਸਾਰੀ ਮੱਕੀ ਬੀਜ ਦੇਣੀ ਹੈ ਇੱਥੇ। ਇੱਥੇ ਦਸ ਕਿੱਲੇ ਆਪਣੇ ਖੇਤ ਤੇ ਬਸ ਇਦਾਂ ਚੱਲ ਜਾਣਾ। ਭਿੰਡੀ ਬੀਜ ਕੇ ਭਿੰਡੀ ਨੂੰ ਪਾਣੀ ਚੱਲ ਰਿਹਾ ਮਗਰੀ। ਉਧਰ ਇੱਕ ਖੇਤ ਉਧਰ ਬੀਜਿਆ ਭਿੰਡੀ, ਉਹ ਸਾਢੇ ਸਾਢੇ ਤਿੰਨ ਕਿੱਲੇ ਦਾ ਪਲਾਟ ਆ ਤੇ ਇਹ ਤਿੰਨ ਕਿੱਲੇ ਦਾ ਪਲਾਟ। ਇੱਕ ਖਾਲ ਪਾਤਾ ਸੀਗਾ ਵਿਚਾਲੇ ਤੇ ਪਟੇ ਬਣਾਤੇ, ਕੱਲ ਹੱਥੀਂ ਲਵਾਈ ਆ ਕੱਲ। ਦੇਖ ਲਓ ਪਾਣੀ ਚੱਲਦਾ, ਉਧਰ ਹੋ ਗਿਆ ਪਾਣੀ, ਅੱਧਾ ਪਾਣੀ ਉਧਰ ਚੱਲਦਾ, ਅੱਧਾ ਪਾਣੀ ਇੱਧਰ ਨੂੰ ਲੈ ਕੇ ਆ ਰਿਹਾ। ਇਹ ਆ ਵੀਰੇ ਉਹਦੀ ਤਿੰਨ ਟੰਗੀ ਜੀ, ਜਿਹਦੇ ਨਾਲ ਉਹ ਸਹੀ ਚੱਲਦਾ, ਇਹਦੇ ਨਾਲ ਪ੍ਰੋਪਰ ਚੱਲਦਾ ਵੀਰੇ ਉਹ। ਅੱਗੇ ਪਿੱਤਰ ਨੇ ਬੀਜਣਾ, ਜਿਵੇਂ ਹੁਣ ਬਾਈ ਖੇਤ ਵਾਹ ਕੇ ਪੂਰੇ ਸੁਕਾ ਕੇ ਬੀਜੀ ਦੇ ਆ, ਕਿ ਅੱਗੇ ਭੂਤ ਬਣ ਜਾਂਦਾ ਹੁੰਦਾ ਸੀ ਇਹ ਦੁਪਹਿਰ ਤੱਕ, ਵੀ ਇੰਨੀ ਮਿੱਟੀ ਪੈਣੀ ਕਰਦਾ ਪੈਣਾ ਹਨਾ। ਚਲੋ ਬਾਈ ਜੇ ਰੱਬ ਨੇ ਉਹੀ ਆ ਵੀ ਜੇ ਰੱਬ ਨੇ ਵੀ ਇੰਨੇ ਜੋਗੇ ਕਰਿਆ ਤਾਂ ਹੈਗਾ, ਪਰ ਹਾਂ ਬਾਈ ਲੋਨ ਲੈ ਲੈ ਕੇ ਹੋਏ ਆ। ਐਵੇਂ ਤੁਹਾਨੂੰ ਕਿਸੇ ਕੋਈ ਵੀਰ ਕੱਲ ਨੂੰ ਉਹ ਕਰੇ ਕਿ ਹਾਂ ਇਹੀ ਇਹੀ ਚੀਜ਼ਾਂ ਨੇ ਕਈ ਵੀਰ ਫਸਾਤੇ ਕਿ ਹਾਂ ਵੀ ਜਿਹੜੇ ਆਲੂਆਂ ਵਾਲੇ ਆ ਉਹ ਟਰੈਕਟਰ ਲੈ ਲੈਂਦੇ ਆ ਵੱਡੇ, ਮਸ਼ੀਨਰੀਆਂ ਲੈ ਲੈਂਦੇ ਆ ਵੱਡੇ। ਵੀਰੇ ਮਜਬੂਰੀ 'ਚ ਲੈਣੀਆਂ ਪੈਂਦੀਆਂ, ਸ਼ੌਂਕ ਵੀ ਹੋ ਜਾਂਦੇ ਆ, ਮਜਬੂਰੀਆਂ ਵੀ ਹੋ ਜਾਂਦੀਆਂ ਹਨਾ, ਕਿ ਇਹਨਾਂ ਬਿਨਾਂ ਸਰਦਾ ਵੀ ਨਹੀਂ ਹੈਗਾ, ਤਾਂ ਲੈਂਦੇ ਆ। ਤੇ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ। ਤੇ ਨਹੀਂ ਅੱਗੇ ਭੂਤ ਬਣ ਜਾਂਦਾ ਹੁੰਦਾ ਸੀ ਇਹ। ਅੱਜ ਚੱਲਦਾ ਬਾਨਵੇਂ ਅੜਤਾਲੀ ਬੀ ਦਾ ਪਲਾਂਟਿੰਗ ਚੱਲਦੀ ਆ ਪਲਾਂਟਿੰਗ, ਯਾਨੀ ਕਿ ਪਿਛਲੇ ਸਾਲ ਆਪਾਂ ਇਹ ਥੋੜੀ ਜਿਹੀ ਲਾਈ ਸੀ, ਕਿੱਲਾ ਲਾ ਕੇ ਦੇਖਿਆ ਸੀਗਾ ਤੇ ਬਾਈ ਝਾੜ ਉਹਨੇ ਸੋਹਣਾ ਦਿੱਤਾ ਸੀ। ਤੇ ਪਰ ਹਾਂ ਜਿਹੜੀਆਂ ਰੰਗ ਦੇ ਵਿੱਚ ਜ਼ਰੂਰ ਫਿੱਕੀ ਰਹਿੰਦੀ ਆ ਆਮ ਹੋਰ ਬੀਆਂ ਨਾਲੋਂ, ਤੇ ਪਰ ਝਾੜ ਬਹੁਤ ਸੀਗਾ। ਤੇ ਆਪਾਂ ਹੁਣ ਇੱਥੇ ਇਹਦੇ ਪੱਚੀ ਛੱਬੀ ਕਿੱਲੇ ਤਾਂ ਤੀਹ ਕੁ ਕਿੱਲੇ ਹੋ ਸਕਦੇ ਆ ਇਹਦੇ ਲਾਉਣੇ ਆ। ਬਾਕੀ ਇਕਾਨਵੇਂ ਅੱਠ ਲਾਵਾਂਗੇ, ਬਾਨਵੇਂ ਅੱਠ ਲਾਵਾਂਗੇ ਤੇ ਅਠਾਰਾਂ ਨੱਬੇ ਲਾਵਾਂਗੇ, ਇਹ ਇਹ ਵੈਰਾਈਟੀਆਂ ਲਾਉਣੀਆਂ। ਤੇ ਯਾਨੀ ਕਿ ਪਿਓਰਟੀ ਪਹਿਲੇ ਨੰਬਰ ਤੇ ਜ਼ਿਆਦਾ ਤਾਂ ਪਿਓਰਟੀ ਇਕਾਨਵੇਂ ਅੱਠ ਦੀ ਹੁੰਦੀ ਆ ਮੇਰੀ, ਵੀ ਇਕਾਨਵੇਂ ਅੱਠ, ਫਿਰ ਬਾਨਵੇਂ ਅੱਠ, ਫਿਰ ਇਹ ਆ, ਤੇ ਫਿਰ ਉਸ ਤੋਂ ਬਾਈ ਹੋਰ ਅਦਰ ਵੀ ਆ, ਨਹੀਂ ਪਹਿਲ ਦੇ ਨੰਬਰ ਤੇ ਇਹੀ ਆ। ਆਪਾਂ ਇੱਕ ਬੈਗ ਡੀ ਏ ਪੀ ਦਿੰਨੇ ਆ। ਡੀ ਏ ਪੀ ਉੱਥੋਂ ਛੋਟੇ ਗੱਟੂਆਂ 'ਚ ਅੱਧੇ ਅੱਧੇ ਕਰਕੇ ਲੈ ਆਉਂਦੇ ਹੁੰਦੇ ਆ ਬੰਦੇ ਆਪਣੇ, ਉਹ ਤਾਂ ਕਰਕੇ ਲੈ ਆਉਂਦੇ ਆ ਕਿ ਇੱਥੋਂ ਬੰਦਾ ਫਿਰ ਇਕੱਲਾ ਹੀ ਮਗਰ ਪਾਈ ਜਾਂਦਾ, ਠੀਕ ਆ, ਉਹਨੂੰ ਕੋਈ ਔਖਾ ਨਹੀਂ ਹੁੰਦਾ। ਤੇ ਆਹ ਆਪਣਾ ਟਟਾ ਮੈਸੀ, ਤੇ ਅੱਜ ਦੀ ਸਵੇਰੇ ਸਵੇਰੇ ਬੰਦੇ ਦੀ ਕਲਾਸ ਲਾਈ ਆ ਵੀ ਨਾ ਤੂੰ ਸਾਲਿਆ ਕੱਪੜਾ ਮਾਰਿਆ ਟਰੈਕਟਰ ਤੇ ਤੇ ਨਾ ਤੂੰ ਉਹ ਕਰਿਆ, ਤੇ ਆਰਾਮ ਨਾਲ ਚੱਕ ਕੇ ਮੂੰਹ ਇਹਨਾਂ ਨੇ ਬਾਹਰ ਖੜਾਤਾ ਸੀ ਟਰੈਕਟਰ ਰਾਤ, ਤੇ ਤਰੇਲ ਪੈ ਗਈ ਸੀ। ਫਿਰ ਮੈਂ ਸਵੇਰੇ ਕੱਪੜਾ ਨਹੀਂ ਸੀ ਮਾਰਨ ਦਿੱਤਾ, ਤੇ ਹੁਣ ਮੈਂ ਕਿਹਾ ਅੱਜ ਦਿਨੇ ਜਦੋਂ ਕੱਪੜਾ ਨਹੀਂ ਮਾਰਨਾ ਕੱਲ੍ਹ ਨੂੰ ਧੋਈ ਇਹਨੂੰ। ਇਹ ਆਪਣਾ ਨਵਾਂ ਟਟਾ ਬਾਈ, ਇਹੋ ਜਿਹੀਆਂ ਚੀਜ਼ਾਂ ਦਾ ਵੀ ਮੁੱਲ ਨਹੀਂ, ਠੀਕ ਆ। ਉਹੀ ਗੱਲ ਕਰਦਾ ਸੀ ਨਾ ਵੀ ਕਈ ਵੀਰ ਇਸ ਗੱਲਾਂ ਨੂੰ ਦੇਖਦੇ ਆ ਵੀ ਹਾਂ ਵੀ ਆਲੂ ਵਾਲਿਆਂ ਕੋਲੇ ਮਸ਼ੀਨਰੀ ਬਹੁਤ ਆ। ਵੀਰੇ ਉਹ ਮੈਂ ਗੱਲ ਕਰਦਾ ਸੀ ਕਿ ਉਹ ਲੈਣੀਆਂ ਪੈ ਜਾਂਦੀਆਂ ਯਾਰ, ਉਹਨਾਂ ਬਿਨਾਂ ਸਰਦਾ ਨਹੀਂ, ਕਿਉਂਕਿ ਖੇਤੀ ਦੇ ਵਿੱਚ ਵੀਰੇ ਟਾਈਮ ਪੀਰੀਅਡ ਬਹੁਤ ਥੋੜਾ ਰਹਿ ਗਿਆ ਹਨਾ। ਜਿਵੇਂ ਸਮਝ ਲਓ ਯਾਰ ਇੱਕ ਮਹੀਨੇ ਚ ਆਲੂ ਬੀਜਣਾ ਹੁੰਦਾ, ਹੁਣ ਕਿਸੇ ਵੀਰ ਨੇ ਸੌ ਕਿੱਲਾ ਲਾਉਣਾ, ਕਿਸੇ ਵੀਰ ਨੇ ਪੰਜਾਹ ਕਿੱਲੇ ਲਾਉਣੇ ਆ, ਕਿਸੇ ਨੇ ਬਾਈ ਹਜ਼ਾਰਾਂ ਚ ਲਾਉਣਾ ਹਨਾ। ਯਾਰ ਉਹਦਾ ਫਿਰ ਮਸ਼ੀਨਰੀਆਂ ਬਿਨਾਂ ਨਹੀਂ ਸਰਦਾ, ਮਸ਼ੀਨਰੀ ਉਹਨੂੰ ਆਪਦੀ ਵਿੱਤ ਤੋਂ ਵਾਧੂ ਰੱਖਣੀ ਪੈਂਦੀ ਆ। ਹੁਣ ਆਪਣੇ ਕੋਲੇ ਅੱਜ ਦੀ ਘੜੀ ਮੈਂ ਤੈਨੂੰ ਦੱਸਦਾ, ਅੱਜ ਤਾਂ ਹੁਣ ਚਲੋ ਲੇਬਰ ਆਪਾਂ ਘਟਾਈ ਆ ਪੰਜਾਹ ਸੱਠ ਲੇਬਰ ਦੋ ਪਾਰਟੀਆਂ ਬੰਦ ਕਰੀਆਂ ਆਲੂ ਪੱਟਣਾ। ਉਹ ਕਿਉਂ ਪੱਟੀਆਂ? ਕਿਉਂਕਿ ਹਜੇ ਛਿਲਕਾ ਮੂਹਰੇ ਕੱਚਾ ਵਾ, ਫਿਰ ਉਹ ਬੰਦ ਕਰਤੀ ਇੱਕ ਪਾਰਟੀ। ਹੁਣ ਜਿਵੇਂ ਅੱਜ ਤੋਂ ਦੋ ਦਿਨ ਪਹਿਲਾਂ ਕੋਈ ਵੀ ਟਰੈਕਟਰ ਫਾਰਮ ਤੇ ਖੜਾ ਨਹੀਂ ਸੀ, ਸਾਰੇ ਟਰੈਕਟਰ ਕੰਮ ਕਰਦੇ ਸੀ ਆਪੋ ਆਪਣਾ, ਹਨਾ। ਹਜੇ ਤਾਂ ਸਟੋਰਾਂ 'ਚ ਆਲੂ ਨਹੀਂ ਢੋਣ ਲੱਗੇ, ਜਦੋਂ ਉਹ ਢੋਣ ਲੱਗ ਗਏ ਫਿਰ ਹੋਰ ਘਟ ਜਾਂਦੇ ਆ ਬਈ, ਹਨਾ। ਤੇ ਇਹ ਚੀਜ਼ ਇਦਾਂ ਚੱਲੀ ਜਾਂਦੀ ਆ ਕਿ ਨਾਰਮਲ ਗੱਲਾਂ ਨੇ ਬਾਈ। ਇਹ ਮਸ਼ੀਨਰੀ ਲੈਣੀ ਪੈਂਦੀ ਆ ਬਾਈ, ਕਿਸੇ ਦਾ ਐਵੇਂ ਵਾਧੂ ਫਜ਼ੂਲੀ ਰੁਪਈਏ ਖਰਚਣ ਨੂੰ ਕਿਸੇ ਦਾ ਜੀ ਨਹੀਂ ਕਰਦਾ, ਠੀਕ ਨੀ? ਤੇ ਮਸ਼ੀਨਰੀ ਦੀ ਲੋੜ ਆ, ਉਹੀ ਵੀਰ ਲੈ ਕੇ ਲੈਂਦਾ ਵਾ ਜਿਹਨੂੰ ਲੋੜ ਆ, ਠੀਕ ਆ। ਫਜ਼ੂਲ ਖਰਚੀ ਦਾ ਕੋਈ ਨਹੀਂ ਕਰਦਾ, ਮਸ਼ੀਨਾਂ ਬਿਨਾਂ ਸਰਦਾ ਨਹੀਂ, ਠੀਕ ਆ। ਹੁਣ ਆਪਾਂ ਤਿੰਨ ਚਾਰ ਟਰੈਕਟਰ ਸੇਲ ਕਰਤੇ ਬਾਈ। ਮੈਂ ਲਿਆਇਆ ਤਾਂ ਆਪਦੇ ਲਈ ਸੀ, ਪਰ ਨਹੀਂ ਰੱਖੇ ਮੈਂ, ਸੇਲ ਕਰਤੇ। ਪੰਜਾਹ ਸੱਠ ਪਚਵੰਜਾ ਵੀ ਆਪਾਂ ਸੇਲ ਕਰਤਾ, ਹਨਾ। ਤੇ ਚਲੋ ਉਹ ਤਾਂ ਆਪਾਂ ਘਰੇ ਹੀ ਦਿੱਤਾ ਵਾ। ਤੇ ਮੇਸੀ ਕਿਹੜਾ ਰਹਿ ਗਿਆ? ਮੇਸੀ ਇੱਕੋ ਹੀ ਰਹਿ ਗਿਆ ਆਪਣੇ ਕੋਲੇ ਇੰਗਲੈਂਡ ਵਾਲਾ ਬਸ, ਠੀਕ ਨੀ? ਤੇ ਪਝੱਤਰ ਸੌ ਨਹੀਂ ਆਪ ਕੋਈ ਵੀ ਰੱਖਿਆ, ਉਹ ਵੀ ਸਾਰੇ ਦਿੱਤੇ ਆ, ਇੱਕੋ ਹੀ ਉਹ ਵੀ ਪਹਿਲਾਂ ਵਾਲਾ ਰਹਿ ਗਿਆ, ਹਨਾ। ਤੇ ਇਹੀ ਚੀਜ਼ਾਂ ਨੇ ਬਾਈ, ਕਿਸੇ ਦਾ ਵਾਧੂ ਖਰਚਿਆਂ ਦੇ ਲਈ ਜੀ ਨਹੀਂ ਕਰਦਾ। ਹਾਂ, ਆਲੂਆਂ ਵਾਲੇ ਦੇ ਕਰਜ਼ੇ ਚੜਦੇ ਰਹਿੰਦੇ ਆ, ਉਹ ਚੜਨੇ ਵੀ ਆ ਬਾਈ, ਕਿਉਂਕਿ ਚੀਜ਼ਾਂ ਲੈਣੀਆਂ ਪੈਣੀਆਂ, ਉਹ ਚੀਜ਼ਾਂ ਤਾਂ ਆਮ ਨਾਰਮਲ ਆ। ਇਹ ਗੱਲ ਇੰਨਾ ਕੁ ਤਾਂ ਹੋਣਾ ਹੀ ਆ।